ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਵੱਲੋਂ ਸਮਝਾਈਆਂ ਹੋਈਆਂ ਉਹ ਚਾਰ ਗੱਲਾਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਜੋ ਸਾਡੀ ਜ਼ਿੰਦਗੀ ਨੂੰ ਬਦਲ ਸਕਦੀਆਂ ਨੇ। ਤਾਂ ਇਹ ਚਾਰ ਗੱਲਾਂ ਸਾਡੀ ਜ਼ਿੰਦਗੀ ਨੂੰ ਤਾਂ ਹੀ ਬਦਲਣਗੀਆਂ ਜਦੋਂ ਅਸੀਂ ਇਹਨਾਂ ਨੂੰ ਧਿਆਨ ਦੇ ਨਾਲ ਸੁਣ ਕੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਾਂਗੇ। ਤਾਂ ਇਸ ਕਰਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਣੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਸਿਰਫ ਸੁਣਨ ਦੇ ਲਈ ਨਹੀਂ ਆ, ਸਮਝਣ ਦੇ ਲਈ ਆ। ਇਹ ਕਹਾਣੀ ਆਪਣੇ ਆਪ ਦੇ ਅੰਦਰ ਬਦਲਾਵ ਲੈ ਕੇ ਆਉਣ ਦੇ ਲਈ ਆ, ਕਿਉਂਕਿ ਆਪਾਂ ਜੋ ਵੀ ਆਪ ਜੀ ਦੇ ਨਾਲ ਕਥਾ ਕਹਾਣੀਆਂ ਸਾਂਝੀਆਂ ਕਰਦੇ ਆ ਨਾ, ਉਹਦੇ ਪਿੱਛੇ ਦਾ ਮਕਸਦ ਇਹ ਹੁੰਦਾ ਹੈ ਕਿ ਸਾਡੇ ਮਨ ਦੇ ਵਿਕਾਰ ਦੂਰ ਹੋਣ, ਸਾਡੇ ਅੰਦਰ ਜੋ ਕਮੀਆਂ ਨੇ ਨਾ ਉਹ ਅਸੀਂ ਦੂਰ ਕਰ ਸਕੀਏ, ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ, ਸਾਡੇ ਅੰਦਰ ਚੰਗਾ ਬਦਲਾਵ ਆਵੇ। ਤਾਂ ਅੱਜ ਦੀ ਵੀਡੀਓ, ਅੱਜ ਦੀ ਕਹਾਣੀ ਦੇ ਪਿੱਛੇ ਦਾ ਮਕਸਦ ਵੀ ਇਹੀ ਆ, ਇਸ ਕਰਕੇ ਇਹਨੂੰ ਪੂਰਾ ਸੁਣਿਓ। ਕਹਿੰਦੇ ਇੱਕ ਰਾਜ ਦਾ ਰਾਜਾ ਜਿਹਦੀ ਜ਼ਿੰਦਗੀ ਦਾ ਐਸ਼ ਆਰਾਮ ਬੜੇ ਉੱਚੇ ਪੱਧਰ ਦਾ। ਕਹਿੰਦੇ ਸੋਨੇ ਚਾਂਦੀ ਦੇ ਬਰਤਨਾਂ ਦੇ ਵਿੱਚ ਉਹਨੇ 36 ਪ੍ਰਕਾਰ ਦੇ ਭੋਜਨ ਛਕਣੇ ਅਤੇ ਜਿਸ ਕਮਰੇ ਦੇ ਵਿੱਚ ਰਾਜਾ ਆਰਾਮ ਕਰਦਾ ਸੀ ਉਸ ਕਮਰੇ ਨੂੰ, ਉਸ ਪਲੰਘ ਨੂੰ ਖਾਸ ਤਰੀਕੇ ਦੇ ਨਾਲ ਸਜਾਇਆ ਜਾਂਦਾ। ਮਖਮਲੀ ਗੱਦਾ, ਮਖਮਲੀ ਗੱਦੇ ਚਾਦਰਾਂ ਦੇ ਉੱਪਰ ਇੱਕ ਫੁੱਲਾਂ ਦੀਆਂ ਪੰਖੜੀਆਂ ਦੀ ਤਿਆਰ ਕੀਤੀ ਹੋਈ ਚਾਦਰ ਰੋਜ਼ ਵਿਛਾਈ ਜਾਂਦੀ। ਵੰਨ ਸਵੰਨੀਆਂ ਸੁਗੰਧੀਆਂ ਉਸ ਕਮਰੇ ਵਿੱਚ, ਉਸ ਬੈੱਡ ਦੇ ਉੱਤੇ ਛਿੜਕੀਆਂ ਜਾਂਦੀਆਂ ਅਤੇ ਇਹ ਖਾਸ ਤਰੀਕੇ ਦਾ ਪਲੰਘ ਤਿਆਰ ਕਰਨ ਦੀ ਡਿਊਟੀ, ਜ਼ਿੰਮੇਵਾਰੀ ਉੱਥੋਂ ਦੀ ਇੱਕ ਸੇਵਿਕਾ ਦੀ ਸੀ, ਨੌਕਰਾਣੀ ਦੀ। ਕਹਿੰਦੇ ਇੱਕ ਦਿਨ ਉਹ ਸੇਵਿਕਾ ਪਲੰਘ ਨੂੰ ਤਿਆਰ ਕਰਦਿਆਂ ਕਰਦਿਆਂ ਮਨ ਦੇ ਵਿੱਚ ਸੋਚਦੀ ਆ ਕਿ ਕਿੰਨਾ ਸੋਹਣਾ ਪਲੰਘ ਆ, ਮਖਮਲੀ ਗੱਦਾ, ਉੱਤੇ ਫੁੱਲਾਂ ਦੀਆਂ ਪੰਖੜੀਆਂ ਦੀ ਬਣੀ ਚਾਦਰ, ਵੰਨ ਸਵੰਨੀਆਂ ਸੁਗੰਧੀਆਂ ਨੇ। ਇਸ ਮਖਮਲੀ ਗੱਦੇ ਦੇ ਉੱਤੇ, ਸ਼ਾਨਦਾਰ ਪਲੰਘ ਦੇ ਉੱਪਰ ਪੈ ਕੇ ਰਾਜੇ ਨੂੰ ਕਿੰਨਾ ਆਨੰਦ ਆਉਂਦਾ ਹੋਵੇਗਾ। ਕਹਿੰਦੇ ਪਲੰਘ ਨੂੰ ਤਿਆਰ ਕਰਕੇ ਮਨ ਵਿੱਚ ਇਹ ਸੋਚ ਰਹੀ ਸੀ, ਅੱਜ ਰਾਜਾ ਕੁਝ ਲੇਟ ਸੀ, ਰਾਜਾ ਅਜੇ ਤੱਕ ਆਪਣੇ ਕਮਰੇ ਦੇ ਵਿੱਚ ਨਹੀਂ ਆਇਆ। ਤਾਂ ਉਹ ਸੇਵਿਕਾ, ਉਸ ਨੌਕਰਾਣੀ ਨੇ ਮਨ ਦੇ ਵਿੱਚ ਸੋਚਿਆ ਵੀ ਮੈਂ ਵੀ ਅੱਜ ਇਹਦੇ ਉੱਤੇ ਲੰਮੇ ਪੈ ਕੇ ਨਾ ਦੇਖਾਂ, ਲੇਟ ਕੇ ਦੇਖਾਂ ਕਿ ਕਿੱਦਾਂ ਦਾ ਲੱਗਦਾ ਹੈ। ਕਹਿੰਦੇ ਉਹ ਨੌਕਰਾਣੀ ਰਾਜੇ ਦੇ ਉਸ ਪਲੰਘ ਦੇ ਉੱਪਰ ਲੇਟ ਗਈ। ਹੁਣ ਉਹ ਪਲੰਘ ਇੰਨਾ ਆਰਾਮਦਾਇਕ ਸੀ, ਉਹਨੂੰ ਪੈਂਦਿਆਂ ਪੈਂਦਿਆਂ ਹੀ ਨੀਂਦ ਆ ਗਈ। ਉਨੀ ਦੇਰ ਤੱਕ ਉਸ ਕਮਰੇ ਦੇ ਵਿੱਚ ਰਾਜਾ ਆ ਗਿਆ, ਬਾਦਸ਼ਾਹ ਆ ਗਿਆ। ਬਾਦਸ਼ਾਹ ਨੇ ਜਦ ਆਪਣੇ ਪਲੰਘ ਦੇ ਉੱਪਰ ਉਸ ਨੌਕਰਾਣੀ ਨੂੰ ਦੇਖਿਆ ਤਾਂ ਉਹਨੂੰ ਬਹੁਤ ਗੁੱਸਾ ਆਇਆ। ਉਹਨੇ ਖਿੱਚ ਕੇ ਨੌਕਰਾਣੀ ਨੂੰ ਪਲੰਘ ਤੋਂ ਥੱਲੇ ਸੁੱਟ ਦਿੱਤਾ ਅਤੇ ਕੁੱਟਣਾ ਸ਼ੁਰੂ ਕਰ ਦਿੱਤਾ, ਮਾਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਉਹ ਨੌਕਰਾਣੀ ਰਾਜੇ ਤੋਂ, ਬਾਦਸ਼ਾਹ ਤੋਂ ਕੁੱਟ ਖਾ ਕੇ ਮੁਸਕਰਾ ਰਹੀ ਸੀ। ਕਹਿੰਦੇ ਰਾਜੇ ਨੇ ਉਹ ਨੌਕਰਾਣੀ ਨੂੰ ਪੁੱਛਿਆ ਕਿ ਮੈਂ ਤੈਨੂੰ ਕੁੱਟ ਰਿਹਾ ਹਾਂ, ਤੈਨੂੰ ਰੋਣਾ ਚਾਹੀਦਾ ਹੈ, ਤੈਨੂੰ ਮਾਫੀ ਮੰਗਣੀ ਚਾਹੀਦੀ ਆ, ਪਰ ਤੂੰ ਹੱਸ ਰਹੀ ਆ, ਇਹਦੇ ਪਿੱਛੇ ਦਾ ਕਾਰਨ ਕੀ ਆ, ਕਿਉਂ ਹੱਸ ਰਹੀ ਆ? ਤੇ ਕਹਿੰਦੇ ਉਹ ਨੌਕਰਾਣੀ ਨੇ ਜਿਹੜਾ ਜਵਾਬ ਦਿੱਤਾ ਨਾ, ਉਹ ਸੁਣ ਕੇ ਉਹ ਬਾਦਸ਼ਾਹ, ਉਹ ਰਾਜੇ ਨੇ ਰਾਜ ਭਾਗ ਛੱਡ ਦਿੱਤਾ। ਉਹ ਨੌਕਰਾਣੀ ਕਹਿਣ ਲੱਗੀ ਕਿ ਰਾਜਾ ਜੀ, ਬਾਦਸ਼ਾਹ ਜੀ, ਮੈਂ ਹੱਸ ਇਸ ਕਰਕੇ ਰਹੀ ਹਾਂ ਕਿ ਜਿਸ ਮਖਮਲੀ ਗੱਦੇ ਦੇ ਉੱਤੇ, ਜਿਸ ਸੋਹਣੇ ਪਲੰਘ ਦੇ ਉੱਤੇ ਮੈਂ ਕੁਝ ਕੁ ਮਿੰਟ ਸੁੱਤੀ ਅਤੇ ਉਹ ਕੁਝ ਕੁ ਮਿੰਟ ਸੌਣ ਦੀ ਮੈਨੂੰ ਇੰਨੀ ਵੱਡੀ ਸਜ਼ਾ ਮਿਲੀ ਆ, ਤਾਂ ਮੈਂ ਤੁਹਾਡੇ ਬਾਰੇ ਸੋਚ ਰਹੀ ਹਾਂ, ਤੁਸੀਂ ਤਾਂ ਰੋਜ਼ ਇਸ ਮਖਮਲੀ ਗੱਦੇ ਦੇ ਉੱਤੇ ਸੌਂਦੇ ਹੋ, ਤੁਹਾਡੀ ਸਜ਼ਾ ਕਿੰਨੀ ਵੱਡੀ ਹੋਵੇਗੀ। ਕਹਿੰਦੇ ਜਦੋਂ ਇਹ ਸ਼ਬਦ ਨੌਕਰਾਣੀ ਦੇ ਮੂੰਹੋਂ ਸੁਣੇ ਤਾਂ ਰਾਜੇ ਦੇ ਮਨ ਨੂੰ ਬਹੁਤ ਗਹਿਰੀ ਚੋਟ ਲੱਗੀ, ਮਨ ਨੂੰ ਠੋਕਰ ਵੱਜ ਗਈ ਵੀ ਇਹ ਨੌਕਰਾਣੀ ਸੱਚ ਕਹਿ ਰਹੀ ਆ। ਰਾਜੇ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲਣ ਲੱਗੇ ਵੀ ਨੌਕਰਾਣੀ ਸੱਚ ਕਹਿੰਦੀ ਆ, ਉਹ ਪਰਮ ਪਿਤਾ ਪਰਮਾਤਮਾ ਨੇ, ਉਸ ਮਾਲਕ ਨੇ ਮੈਨੂੰ ਕਿੰਨਾ ਸੁੱਖ ਦਿੱਤਾ ਹੈ, ਪਰ ਮੇਰੇ ਮੁੱਖ ਚੋਂ ਤਾਂ ਕਦੇ ਵੀ ਉਸ ਮਾਲਕ ਦੇ ਲਈ ਸ਼ੁਕਰਾਨਾ ਨਹੀਂ ਨਿਕਲਿਆ। ਕਹਿੰਦੇ ਮਨ ਦੇ ਵਿੱਚ ਐਸੇ ਵਿਚਾਰ ਚੱਲੇ, ਮਨ ਨੂੰ ਐਸੀ ਠੋਕਰ ਲੱਗੀ ਕਿ ਆਪਣਾ ਸਾਰਾ ਰਾਜ ਭਾਗ ਆਪਣੇ ਪੁੱਤਰ ਨੂੰ ਸੌਂਪ ਕੇ ਆਪਣਾ ਬਾਕੀ ਦਾ ਜੀਵਨ ਭਗਤੀ ਦੇ ਵਿੱਚ ਲਾ ਦਿੱਤਾ। ਇਹ ਕਹਾਣੀ ਇੱਥੇ ਹੀ ਖਤਮ ਨਹੀਂ ਹੋਈ, ਅੱਗੇ ਵੀ ਬਹੁਤ ਲੰਬੀ ਕਹਾਣੀ ਆ, ਪਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਕੁ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ। ਅਤੇ ਇਹ ਕਹਾਣੀ ਸੁਣਾਉਣ ਦੇ ਪਿੱਛੇ ਦਾ ਮਕਸਦ ਇਹ ਆ ਕਿਉਂਕਿ ਆਪਾਂ ਵੀ ਉਸ ਰਾਜੇ ਵਾਂਗ, ਉਸ ਬਾਦਸ਼ਾਹ ਵਾਂਗ ਰੋਜ਼ਾਨਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਗਲਤੀ ਕਰ ਰਹੇ ਹਾਂ। ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਏ, ਪਰ ਸਾਡੇ ਮੁਖ ਦੇ ਵਿੱਚੋਂ ਪੂਰੇ ਦਿਨ ਦੇ ਵਿੱਚ ਕਿੰਨੀ ਕੁ ਵਾਰ ਉਸ ਵਾਹਿਗੁਰੂ ਜੀ ਦੇ ਲਈ ਸ਼ੁਕਰਾਨਾ ਨਿਕਲਦਾ ਏ। ਅਸੀਂ ਤਾਂ ਜਦੋਂ ਵੀ ਕੀਤੇ ਆ ਗਿਲੇ ਸ਼ਿਕਵੇ ਸ਼ਿਕਾਇਤਾਂ ਹੀ ਕੀਤੀਆਂ ਨੇ। ਅਸੀਂ ਭੁੱਲ ਜਾਂਦੇ ਆ ਕਿ ਵਾਹਿਗੁਰੂ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਬਿਨਾਂ ਬੋਲਿਆਂ ਬਿਨਾਂ ਮੰਗਿਆਂ ਦਿੱਤਾ ਹੈ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਚੰਗੇ ਚੰਗੇ ਕੰਮਾਂ ਦੇ ਲਈ ਤਾਂ ਆਪ ਜ਼ਿੰਮੇਵਾਰੀ ਚੁੱਕਦੇ ਹਾਂ ਵੀ ਇਹ ਚੰਗੇ ਕੰਮ ਤਾਂ ਮੈਂ ਆਪਣੇ ਲਈ ਕੀਤੇ ਆ, ਜੋ ਮੇਰੀ ਜ਼ਿੰਦਗੀ ਦੇ ਵਿੱਚ ਮਾੜਾ ਹੋਇਆ ਏ ਉਹ ਮੇਰੇ ਨਾਲ ਵਾਹਿਗੁਰੂ ਜੀ ਨੇ ਕੀਤਾ ਏ, ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀ। ਮਾੜੇ ਦੇ ਲਈ ਅਸੀਂ ਰੱਬ ਨੂੰ ਜ਼ਿੰਮੇਵਾਰ ਠਹਿਰਾਉਣੇ ਆ ਤੇ ਚੰਗੇ ਦੇ ਲਈ ਆਪਣੇ ਆਪ ਨੂੰ ਕਿ ਚੰਗਾ ਮੇਰੇ ਕਰਕੇ ਹੋਇਆ। ਅਸੀਂ ਮਾੜੇ ਕੰਮ ਕਰਕੇ ਭੁੱਲ ਜਾਂਦੇ ਹਾਂ ਅਤੇ ਚੰਗਿਆਂ ਦਾ ਹਿਸਾਬ ਕਿਤਾਬ ਰੱਖਦੇ ਹਾਂ ਕਿ ਵਾਹਿਗੁਰੂ ਜੀ ਮੈਂ ਤਾਂ ਇੰਨੇ ਚੰਗੇ ਕੰਮ ਕੀਤੇ, ਇੰਨਾ ਪਾਠ ਕੀਤਾ, ਇੰਨਾ ਦਾਨ ਪੁੰਨ ਕੀਤਾ, ਇਹਦਾ ਫਲ ਮੈਨੂੰ ਦਿਓ। ਪਰ ਮਹਾਂਪੁਰਖ ਜੀ ਕੀ ਕਹਿੰਦੇ ਨੇ? ਮਹਾਂਪੁਰਖ ਜੀ ਸਮਝਾਉਂਦੇ ਨੇ ਕਿ ਭਲਿਆ, ਮਾਲਕ ਨੇ ਤੈਨੂੰ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਬਹੁਤ ਕੁਝ ਦਿੱਤਾ ਹੈ। ਪੂਰਾ ਦਿਨ ਸ਼ੁਕਰਾਨਾ ਕਰਨ ਬੈਠ ਜਾਵੇਂ ਤਾਂ ਵੀ ਘੱਟ ਆ।
ਹਰ ਸਾਹ ਦੇ ਨਾਲ ਵਾਹਿਗੁਰੂ ਜੀ ਦੇ ਲਈ ਸ਼ੁਕਰਾਨਾ ਆਉਣਾ ਚਾਹੀਦਾ ਹੈ। ਮਹਾਂਪੁਰਖ ਜੀ ਇੱਥੇ ਬੜੀ ਸੋਹਣੀ ਗੱਲ ਸਮਝਾਉਂਦੇ, ਕਹਿੰਦੇ ਜਦੋਂ ਵੀ ਜ਼ਿੰਦਗੀ ਦੇ ਵਿੱਚ ਸੁੱਖ ਵਧਣੇ ਸ਼ੁਰੂ ਹੋ ਜਾਣ ਨਾ, ਨਾਲ ਦੀ ਨਾਲ ਆਪਣਾ ਨਿਤਨੇਮ ਵਧਾ ਦੇਣਾ ਚਾਹੀਦਾ ਹੈ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਪਤੰਗ ਜਿੰਨੀ ਉੱਚੀ ਉੱਡੇ, ਉਹਦੇ ਪਿੱਛੇ ਡੋਰ ਉਨੀ ਜ਼ਿਆਦਾ ਹੋਣੀ ਚਾਹੀਦੀ ਹੈ, ਕਿਉਂਕਿ ਡੋਰ ਹੋਵੇਗੀ ਤਾਂ ਪਤੰਗ ਉੱਡੇਗੀ ਨਾ। ਇਸ ਕਰਕੇ ਜਿੰਨੇ ਹੀ ਸਾਡੀ ਜ਼ਿੰਦਗੀ ਵਿੱਚ ਸੁੱਖ ਵਧਣ, ਨਾਲ ਦੀ ਨਾਲ ਆਪਣਾ ਨਿਤਨੇਮ ਵਧਾ ਦੇਣਾ ਹੈ। ਨਿੱਤ ਦਾ ਨੇਮ ਵਧਣਾ ਚਾਹੀਦਾ ਹੈ। ਮਾਲਕ ਦਾ ਸ਼ੁਕਰਾਨਾ ਕਰ। ਇੱਥੇ ਚਾਰ ਗੱਲਾਂ ਮਹਾਂਪੁਰਖ ਜੀ ਸਮਝਾਉਂਦੇ ਨੇ ਕਿ ਇੱਕ ਤਾਂ ਸੁੱਖ ਆਉਣ ਤੇ ਸਾਡਾ ਨਿੱਤ ਦਾ ਨੇਮ ਵੱਧ ਜਾਵੇ, ਦੂਸਰਾ ਸਾਡੇ ਮੁਖ ਦੇ ਵਿੱਚੋਂ ਹਰ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਨਿਕਲੇ। ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਾਂਗੇ, ਓਨਾ ਹੀ ਮਾਲਕ ਦੀ ਕਿਰਪਾ ਹਾਸਲ ਕਰਾਂਗੇ, ਕਿਉਂਕਿ ਸ਼ੁਕਰਾਨਾ ਕਰਨ ਵਾਲਿਆਂ ਦੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਅਤੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਵਾਲੇ ਮਨ ਕਦੇ ਵੀ ਗੁਰੂ ਚਰਨਾਂ ਦੇ ਨਾਲ ਜੁੜ ਨਹੀਂ ਸਕਦੇ। ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਵਾਲੇ ਬੇਸ਼ੁਕਰੇ ਹੁੰਦੇ ਆ ਤੇ ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ। ਇਸ ਕਰਕੇ ਮਾਲਕ ਦਾ ਸ਼ੁਕਰਾਨਾ ਕਰਕੇ ਮਾਲਕ ਦੀ ਖੁਸ਼ੀ ਬਰਕਤ ਹਾਸਲ ਕਰਨੀ ਆ। ਤੀਸਰੀ ਗੱਲ ਸਮਝਾਈ ਆ, ਉਹ ਹੈ ਸਰਬੱਤ ਦਾ ਭਲਾ। ਜਿਸ ਦਿਨ ਤੋਂ ਅਸੀਂ ਸਰਬੱਤ ਦਾ ਭਲਾ ਮੰਗਣਾ ਸ਼ੁਰੂ ਕਰ ਦਿੱਤਾ, ਉਸ ਦਿਨ ਤੋਂ ਬਾਅਦ ਸਾਨੂੰ ਆਪਣਾ ਭਲਾ ਮੰਗਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਰਬੱਤ ਦੇ ਭਲੇ ਦੇ ਵਿੱਚ ਹੀ ਸਾਡਾ ਭਲਾ ਹੈ। ਇਹ ਭੇਦ ਜਿਨ੍ਹਾਂ ਨੇ ਸਮਝ ਲਿਆ ਨਾ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਪਾ ਲਿਆ। ਆਪਣੇ ਹਰ ਕੰਮ ਵੱਲ ਧਿਆਨ ਦੇਣਾ ਹੈ ਕਿ ਜੋ ਵੀ ਮੈਂ ਕੰਮ ਕਰ ਰਿਹਾ ਹੈ ਨਾ, ਇਹਦਾ ਨਤੀਜਾ ਕੀ ਆ, ਕਿਉਂਕਿ ਕਰਮਾਂ ਦਾ ਫਲ ਸਾਨੂੰ ਮਿਲਣਾ ਹੈ। ਕਰਮ ਸਿਧਾਂਤ ਨੂੰ ਸਮਝਣਾ ਹੈ ਕਿ ਜੋ ਵੀ ਚੀਜ਼ ਮੈਂ ਦੂਜਿਆਂ ਨੂੰ ਦੇ ਰਿਹਾ ਹਾਂ, ਦੂਜਿਆਂ ਦੇ ਲਈ ਮਾਲਕ ਤੋਂ ਮੰਗ ਰਿਹਾ ਹਾਂ, ਉਹੀ ਚੀਜ਼ ਦੁੱਗਣੀ ਚੌਗਣੀ ਹੋ ਕੇ ਮੈਨੂੰ ਮਿਲਣੀ ਹੈ। ਜਦੋਂ ਇਸ ਗੱਲ ਨੂੰ ਆਪਾਂ ਸਮਝ ਲਿਆ ਤਾਂ ਫਿਰ ਅਸੀਂ ਭੁੱਲ ਕੇ ਵੀ ਕਦੀ ਕਿਸੇ ਦਾ ਮਾੜਾ ਨਹੀਂ ਕਰਾਂਗੇ। ਤਾਂ ਇਹ ਚਾਰਾਂ ਗੱਲਾਂ ਨੂੰ ਸਮਝਣਾ ਹੈ, ਆਪਣੇ ਹਰ ਕੰਮ ਵੱਲ, ਹਰ ਕਰਮ ਵੱਲ ਧਿਆਨ ਦੇਣਾ, ਸਰਬੱਤ ਦਾ ਭਲਾ ਮੰਗਣਾ। ਸਿੱਖ ਜਿੰਨੀ ਦੇਰ ਤੱਕ ਸਰਬੱਤ ਦਾ ਭਲਾ ਨਹੀਂ ਮੰਗਦਾ, ਉਨੀ ਦੇਰ ਤੱਕ ਉਹਦੀ ਅਰਦਾਸ ਪੂਰੀ ਨਹੀਂ ਹੁੰਦੀ। ਮਾਲਕ ਦਾ ਸ਼ੁਕਰਾਨਾ ਕਰਨਾ ਅਤੇ ਆਪਣਾ ਨਿਤਨੇਮ ਵਧਾਉਂਦੇ ਰਹਿਣਾ। ਜਿਵੇਂ ਸਾਨੂੰ ਆਪਣੀ ਧਨ ਦੌਲਤ ਦੀ ਬੜੀ ਫਿਕਰ ਹੁੰਦੀ ਹੈ ਨਾ, ਅਸੀਂ ਕਹਿੰਦੇ ਹਾਂ ਕਿ ਧਨ ਦੌਲਤ ਜਿੰਨਾ ਆ ਜਾਵੇ ਉਨਾ ਹੀ ਥੋੜ੍ਹਾ ਹੈ, ਅਸੀਂ ਰੱਜਦੇ ਨਹੀਂ ਹਾਂ, ਅਸੀਂ ਆਪਣੇ ਕਾਰੋਬਾਰ ਨੂੰ ਅੱਗੇ ਤੋਂ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਸੇ ਤਰ੍ਹਾਂ ਨਾਮ ਬੰਦਗੀ ਦੀ ਕਮਾਈ ਨੂੰ ਵੀ ਵਧਾਉਣਾ ਹੈ। ਕਦੇ ਵੀ ਨਿਤਨੇਮ ਤੋਂ ਸੰਤੁਸ਼ਟ ਨਹੀਂ ਹੋਣਾ। ਜੇ ਅੱਜ japji sahib ji ਦਾ path ਕਰਕੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਤਾਂ ਮਹੀਨੇ ਕੁ ਬਾਅਦ ਨਾਲ ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹੀਏ, ਉਸ ਤੋਂ ਅਗਲੇ ਮਹੀਨੇ ਦੇ ਵਿੱਚ ਨਾਲ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹੀਏ, ਉਸ ਤੋਂ ਅਗਲੇ ਮਹੀਨੇ ਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਸ਼ੁਰੂ ਕਰੀਏ, ਉਸ ਤੋਂ ਅਗਲੇ ਮਹੀਨੇ ਦੇ ਵਿੱਚ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹੀਏ, ਰੋਜ਼ ਰਾਤ ਨੂੰ ਰਹਿਰਾਸ ਸਾਹਿਬ ਜੀ ਦਾ path ਕਰੀਏ, ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲੇ ਮੂਲ ਮੰਤਰ ਜੀ ਦਾ ਜਾਪ ਕਰੀਏ।
ਇਸ ਤਰ੍ਹਾਂ ਨਾ ਨਿਤਨੇਮ ਦੀ ਭੁੱਖ ਵੀ ਵਧਣੀ ਚਾਹੀਦੀ ਆ। ਆਪਣੇ ਦਿਨ ਦੇ ਇੱਕ ਇੱਕ ਪਲ ਦਾ, ਇੱਕ ਇੱਕ ਛਿਣ ਦਾ ਹਿਸਾਬ ਰੱਖਣਾ ਹੈ ਕਿ ਮੇਰੀ ਜ਼ਿੰਦਗੀ ਦਾ, ਮੇਰੇ ਦਿਨ ਦਾ ਇੱਕ ਪਲ, ਇੱਕ ਛਿਣ ਵੀ ਬਿਰਥਾ ਨਾ ਜਾਵੇ। ਮੇਰੇ ਮੁਖ ਦੇ ਵਿੱਚੋਂ ਕਦੇ ਵੀ ਕਿਸੇ ਦੇ ਲਈ ਨਿੰਦਿਆ ਚੁਗਲੀ ਨਾ ਨਿਕਲੇ, ਕਿਸੇ ਦਾ ਮਾੜਾ ਨਾ ਮੇਰੇ ਮਨ ਦੇ ਵਿੱਚ ਕਿਤੇ ਆ ਜਾਵੇ, ਕਿਉਂਕਿ ਇਹ ਸਭ ਕੁਝ